ਸਰਕਾਰਾਂ ਨੇ ਪਿਛਲੇ ਸਾਲਾਂ ਦੇ ਵਿੱਚ ਬੜਾ ਕੁਝ ਕਿਹਾ ਕਿ ਅਸੀਂ ਆਹ ਕਰ ਦਿਆਂਗੇ ਜੀ, ਅਸੀਂ ਉਹ ਕਰ ਦਿਆਂਗੇ, ਹੋਇਆ ਤੇ ਕੁਝ ਨਹੀਂ ਹੈਗਾ। ਜਦੋਂ ਮੁਸੀਬਤ ਹੁੰਦੀ ਆ ਨਾ, ਉਸ ਟਾਈਮ ਕੋਈ ਨਹੀਂ ਤੁਹਾਡੇ ਨੇੜੇ, ਉਦੋਂ ਤੁਹਾਨੂੰ ਆਪ ਹੀ ਹੁੰਦਾ। ਹੁਣ ਦੇਖੋ, ਇਹ ਸਰਕਾਰਾਂ ਨੂੰ ਕੀ ਫਰਕ ਪੈਂਦਾ, ਉੱਥੋਂ ਬਿਆਗ ਦਲ ਦੇਣਾ, ਉੱਥੋਂ ਮੀਡੀਆ ਸਰਕਾਰ ਆਉਂਦੀ ਆ, ਆਪਣੇ ਨਾਲ ਲੈ ਕੇ ਆਉਂਦੀ ਮੀਡੀਆ ਤੁਹਾਡੇ ਵਰਗਿਆਂ ਨੂੰ ਕਿ ਜੀ ਮੰਤਰੀ ਸਾਹਿਬ ਜਿਹੜੇ ਉਹ ਇੰਜ ਕਰਕੇ ਨਾ ਫੋਟੋ ਖਿੱਚਣਗੇ ਖਲੋ। ਤੇ ਜਦੋਂ ਹੜ੍ਹ ਆਉਣਾ ਉਦੋਂ ਅਸੀਂ ਬਿਆਨਾਂ ਨੂੰ ਥੋੜਾ ਅੱਗੇ ਫਿੱਟ ਕਰਨਾ, ਉਦੋਂ ਤਾਂ ਪਾਣੀ ਨੇ ਕਿਸੇ ਪ੍ਰਬੰਧ ਕਰਨ ਨਾਲ ਹੀ ਜਿਹੜਾ ਰੁਕਣਾ ਹੈਗਾ। ਕੋਈ ਨਹੀਂ ਆਇਆ ਮਦਦ ਮੁਦਦ ਕਰਨ, ਕੋਈ ਨਹੀਂ ਆਇਆ। ਘਰ 'ਚ ਪਾਣੀ ਭਰ ਗਿਆ ਚਾਰ ਚਾਰ ਪੰਜ ਪੰਜ ਫੁੱਟ। ਗਰੀਬ ਲੋਕ ਨੇ ਉਹ ਆਏ ਹੋਏ ਯੂਪੀ।
India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਗਰਮੀ ਦਾ ਮੌਸਮ ਚੱਲ ਰਿਹਾ ਸੀ ਤੇ ਹੁਣ ਮੌਨਸੂਨ ਸ਼ੁਰੂ ਹੋ ਗਿਆ। ਜਿੱਥੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਚੁੱਕੀ ਹੈ, ਉੱਥੇ ਕਿਤੇ ਨਾ ਕਿਤੇ ਕਈ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਰਿਪੋਰਟ ਦਿਖਾਈ ਸੀ ਕਿ ਸਰਕਾਰ ਦੇ ਵੱਲੋਂ ਹੜ੍ਹਾਂ ਨੂੰ ਲੈ ਕੇ ਕੀ ਇੰਤਜ਼ਾਮ ਕਰੇ ਗਏ ਨੇ। ਗੱਲ ਕਰੀਏ ਹਿਮਾਚਲ ਦੀ ਜਾਂ ਫਿਰ ਹੋਰ ਇਲਾਕਿਆਂ ਦੀ ਜਿੱਥੇ ਹੜ੍ਹ ਦਾ ਪਾਣੀ ਆ ਗਿਆ, ਛੱਡ ਦਿੱਤਾ ਗਿਆ ਪੰਜਾਬ ਵੱਲ ਨੂੰ, ਤੇ ਸਰਕਾਰ ਦੀ ਤਿਆਰੀਆਂ ਤਾਂ ਜ਼ਰੂਰ ਦਿਖਾ ਦਿੱਤੀਆਂ ਸੀ ਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਲੋਕਾਂ ਦੀ ਘਰ ਦੀ ਤਿਆਰੀਆਂ ਦਿਖਾ ਦਿੰਨੇ ਆ। ਇਹ ਕੋਈ ਲੈਂਟਰ ਦੀ ਤਿਆਰੀ ਨਹੀਂ ਚੱਲ ਰਹੀ, ਇਹ ਤਿਆਰੀ ਚੱਲ ਰਹੀ ਹੈ ਹੜ੍ਹਾਂ ਤੋਂ ਬਚਣ ਲਈ। ਇਸ ਟਾਈਮ ਤੇ ਮੌਜੂਦ ਆ ਪਟਿਆਲਾ ਦੇ ਅਰਬਨ ਸਟੇਟ ਇਲਾਕੇ ਦੇ ਵਿੱਚ, ਬੇਹੱਦ ਹੀ ਪ੍ਰਸਿੱਧ ਇਲਾਕਾ ਤੇ ਪੋਰਸ਼ ਇਲਾਕਾ ਹੈ ਅਰਬਨ ਸਟੇਟ ਪਟਿਆਲਾ ਦਾ, ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ। ਗੱਲ ਕਰੀਏ ਕਿ ਇਸ ਸਮੇਂ ਦੀ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ, ਤੇ ਗੱਲ ਕਰੀਏ ਸਰਕਾਰਾਂ ਦੇ ਵੱਲੋਂ ਆਏ ਸਾਲ ਦਾਅਵੇ ਕਰੇ ਜਾਂਦੇ ਨੇ ਮੌਨਸੂਨ ਨੂੰ ਲੈ ਕੇ ਕਿ ਉਹਨਾਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਪਰ ਇਸ ਟਾਈਮ ਤੇ ਮਾਹੌਲ ਕੁਝ ਹੋਰ ਜਤਾ ਰਿਹਾ, ਲੋਕਾਂ ਦੇ ਹਾਲ ਕੁਝ ਹੋਰ ਜਤਾ ਰਹੇ ਨੇ। ਗੱਲ ਕਰੀਏ ਰਾਏ ਮਾਜਰਾ ਦੀ ਵੀ ਕਰੀ ਸੀ ਕਿ ਲੋਕਾਂ ਦੇ ਵੱਲੋਂ ਆਪਣੀ ਛੱਤਾਂ ਤੇ ਸਮਾਨ ਚੜਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ, ਤੇ ਉੱਥੇ ਇਸ ਟਾਈਮ ਤੇ ਮੌਜੂਦ ਆ ਵੜੈਚ ਜੀ ਦੇ ਘਰ ਦੇ ਵਿੱਚ, ਜਿੱਥੇ ਉਹਨਾਂ ਦੇ ਵੱਲੋਂ ਇਹ ਮਿੱਟੀ ਦੇ ਬੋਰੇ ਰੱਖ ਦਿੱਤੇ ਗਏ ਨੇ ਕਿਉਂਕਿ ਕਾਫੀ ਬਾੜ ਦੀ ਮਾਰ ਦੇਖਣ ਨੂੰ ਮਿਲੀ ਸੀ। ਤੇ ਗੱਲਬਾਤ ਕਰਾਂਗੇ ਵੜੈਚ ਸਾਹਿਬ ਦੇ ਨਾਲ। ਸਰ, ਤੁਸੀਂ ਮਿੱਟੀ ਦੇ ਬੋਰੇ ਲਿਆ ਕੇ ਰੱਖੇ ਨੇ, ਸਰਕਾਰ ਦੇ ਦਾਅਵੇ ਕਰੇ ਜਾ ਰਹੇ ਨੇ ਕਿ ਤਿਆਰੀਆਂ ਹੈਗੀਆਂ ਸਾਡੇ ਵੱਲੋਂ ਵਧੀਆ, ਕੀ ਕੀ ਕਾਰਨ ਕੀ ਹੈ ਤੁਸੀਂ ਲਿਆ ਕੇ ਰੱਖ ਲਏ ਦਾਅਵਿਆਂ ਤੋਂ ਬਾਅਦ ਵੀ?
ਹਿਮਾਂਸ਼ੂ ਜੀ, ਬਿਆਨਾਂ ਨਾਲ ਤੇ ਹੜ੍ਹ ਨੇ ਰੁਕਣਾ ਨਹੀਂ। ਅਸੀਂ ਕਈ ਸਾਲਾਂ ਤੋਂ ਬਿਆਨ ਸੁਣਦੇ ਆ ਰਹੇ ਹਾਂ ਵੀ ਘੱਗਰ ਚੁੱਕਤਾ ਅਸੀਂ, ਤੇ ਘੱਗਰ 'ਚ ਵੀ ਹੜ੍ਹ ਰੋਕ ਦਿਆਂਗੇ, ਅਸੀਂ ਸਤਲੁਜ ਵੀ ਰੋਕ ਲਾਂਗੇ, ਤੇ ਇੱਥੇ ਵੀ ਬਿਆਨ ਆਉਂਦੇ ਵੀ ਅਸੀਂ ਨਦੀ ਦਾ ਪਾਣੀ ਰੋਕ ਲੈਣਾ, ਅਸੀਂ ਖੂਹ ਪੱਟ ਦੇਣੇ ਆ, ਅਸੀਂ ਜਿਹੜਾ ਆਹ ਕਰ ਦੇਣਾ। ਸੋ ਉੱਨੀ ਸੌ ਤਰਾਨਵੇਂ 'ਚ ਆਇਆ ਸੀ ਹੜ੍ਹ। ਉੱਨੀ ਸੌ ਤਰਾਨਵੇਂ ਤੋਂ ਬਾਅਦ ਹਿਮਾਂਸ਼ੂ ਜੀ ਸਰਕਾਰ ਨੇ ਸਬਕ ਨਹੀਂ ਸਿੱਖਿਆ। ਤੀਹ ਸਾਲ, ਤੀਹ ਸਾਲ ਕੋਈ ਥੋੜੇ ਜਿਹੇ ਨਹੀਂ ਹੁੰਦੇ। ਦੋ ਹਜ਼ਾਰ ਤੇਈ 'ਚ ਫੇਰ ਹੜ੍ਹ ਆ ਗਿਆ। ਤੀਹ ਸਾਲ ਸਰਕਾਰਾਂ ਸੁੱਤੀਆਂ ਰਹੀਆਂ। ਸਿਰਫ ਇਹ ਗੱਲ ਜ਼ਰੂਰ ਹੈ ਕਿ ਇਸ ਸਮੇਂ ਦੇ ਦੌਰਾਨ ਜਿਹੜੇ ਆ ਉਹ ਪਟਿਆਲਾ ਰਾਜਪੁਰਾ ਵਾਲਾ ਤੇ ਪਟਿਆਲਾ ਸਨੌਰ ਵਾਲਾ ਜਿਹੜਾ ਪੁਲ ਛੋਟੇ ਪੁਰਾਣੇ ਸੀਗੇ, ਉਹ ਜ਼ਰੂਰ ਸਰਕਾਰਾਂ ਨੇ ਬਾਦਲ ਸਾਹਿਬ ਦੇ ਤੇ ਕੈਪਟਨ ਸਾਹਿਬ ਦੇ ਦਰਮਿਆਨ ਜਿਹੜੇ ਆ ਉਹ ਚੌੜੇ ਹੋਏ ਆ ਦੋਨੋਂ ਪੁਲ। ਲੇਕਿਨ ਜਿਹੜਾ ਨਦੀ ਵਾਲਾ ਪੁਲ ਡਕਾਲਾ ਪਟਿਆਲਾ ਰੋਡ ਤੇ ਚਿੜੀਆ ਘਰ ਦੇ ਨਾਲ ਹੈ, ਉਹ ਹਾਲੇ ਵੀ ਬਣਾਇਆ ਨਵਾਂ ਸੀ, ਪਰ ਉਹ ਪਾਣੀ ਨਹੀਂ ਖਿੱਚਦਾ। ਸੋ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਜਿਹੜਾ ਉਹਨੂੰ ਝੱਲ ਚੁੱਕੇ ਹੋਏ ਆ। ਸਾਨੂੰ ਉਦੋਂ ਅਸੀਂ ਵੀ ਤੀਹ ਸਾਲ ਹੋ ਗਏ ਯਾਰ, ਕਿਹੜਾ ਹੜ੍ਹ ਹੁਣ ਥੋੜਾ ਹੜ੍ਹ ਆਉਣਾ, ਲੋਕੀ ਵੀ ਇਹੀ ਸਮਝਦੇ ਸੀ। ਪਰ ਇੱਕ ਤਾਂ ਅਚਾਨਕ ਅੱਜ ਦਸ ਤਰੀਕ ਹੈ ਨਾ, ਤੇ ਦੋ ਹਜ਼ਾਰ ਤੇਈ ਚ ਵੀ ਦਸ ਜੁਲਾਈ ਨੂੰ ਹੀ ਸ਼ਾਮ ਨੂੰ ਜਿਹੜਾ ਪਾਣੀ ਆ ਗਿਆ ਸੀ, ਕਿਉਂਕਿ ਮੀਂਹ ਉੱਪਰ ਪਹਾੜਾਂ 'ਚ ਬਹੁਤ ਪੈ ਗਿਆ ਸੀਗਾ ਔਰ ਉਹ ਇੱਥੇ ਵੀ ਲੋਕਲ ਵੀ ਪੈਂਦਾ ਰਿਹਾ। ਸੋ ਅਸੀਂ ਇਸ ਕਰਕੇ ਉਸ ਤੋਂ ਡਰੇ ਹੋਇਆਂ ਨੇ ਹਿਮਾਂਸ਼ੂ ਜੀ ਇਹ ਕਰ ਲਿਆ ਕਿ ਇਸ ਵਾਰ ਘੱਟੋ ਘੱਟ ਅਸੀਂ ਜੇ ਆਇਆ ਹੜ੍ਹ ਤੇ ਬੋਰੀਆਂ ਦਰਵਾਜ਼ਿਆਂ ਦੇ ਅੱਗੇ ਲਾ ਦਿਆਂਗੇ, ਬਾਹਰ ਗੇਟ ਦੇ ਅੱਗੇ। ਪਿੱਛੇ ਅਸੀਂ ਲਾ ਹੀ ਦਿੱਤੀਆਂ, ਆਲਰੇਡੀ ਬੰਦ ਕਰ ਦਿੱਤਾ ਆ, ਤੇ ਜਿਹੜੇ ਸਾਡੇ ਬਾਥਰੂਮਸ ਨੇ ਉਹਨਾਂ 'ਚ ਵੀ ਪਾਣੀ ਰੋਕਣ ਦਾ ਅਸੀਂ ਜਿਹੜਾ ਉਹ ਪ੍ਰਬੰਧ ਕਰ ਲਿਆ ਹੋਇਆ।
ਸਰ, ਗੱਲ ਕਰੀਏ ਵੱਡੀ ਨਦੀ ਦੀ, ਵੱਡੀ ਨਦੀ ਦੀ ਸਫਾਈ ਦੀ ਗੱਲ ਕਰਦੇ ਨੇ, ਬੂਟੀ ਉਵੇਂ ਦੀ ਉਵੇਂ ਉੱਥੇ ਪਈ ਹੋਈ ਹੈ, ਅਰਬਨ ਸਟੇਟ ਇਲਾਕਾ ਬਿਲਕੁਲ ਨਾਲ ਹੈ, ਦਾਅਵੇ ਕੁਝ ਹੋਰ ਨੇ ਤੇ ਰਿਐਲਿਟੀ ਕੁਝ ਹੋਰ ਹੈ, ਉਹਦੇ ਬਾਰੇ ਦੱਸੋ ਸਰ ਕੁਝ।
ਗੱਲ ਇਹ ਹੈ ਹਿਮਾਂਸ਼ੂ ਜੀ ਕਿ ਕੱਲੀ ਅਰਬਨ ਸਟੇਟ ਦੀ ਗੱਲ ਨਾ ਕਰੋ, ਇਹਦੇ ਨਾਲ ਬਹੁਤ ਸਾਰੇ ਵਿਚਾਰੇ ਜਿਹੜੇ ਦਿਹਾੜੀਦਾਰ ਲੋਕ ਨੇ, ਰੋਜ਼ ਕੰਮ ਕਰਨ ਵਾਲੇ ਨੇ, ਰੇਹੜੀਆਂ ਲਾਉਂਦੇ ਆ, ਹਨਾ, ਛੋਟੀਆਂ ਛੋਟੀਆਂ ਦੁਕਾਨਾਂ ਨੇ। ਸ਼ਾਂਤੀ ਨਗਰ ਹੈ, ਸ਼ਾਂਤੀ ਨਗਰ ਦੇ ਨਾਲ ਹੀ ਫਿਰ ਇੱਧਰ ਦੀਪ ਨਗਰ ਹੈ, ਫਿਰ ਚਨਾਰ ਬਾਗ ਹੈ, ਫਿਰ ਅਰਬਨ ਸਟੇਟ ਆਉਂਦਾ, ਫਿਰ ਇਹਦੇ ਨਾਲ ਅਗਲੇ ਪਾਸੇ ਚੌਰਾ ਹੈ, ਹੀਰਾ ਬਾਗ ਹੈ। ਇਹ ਬਹੁਤ ਵੱਡਾ ਇਲਾਕਾ ਹੈ, ਠੀਕ ਹੈ ਨਾ। ਲੇਕਿਨ ਉੱਥੇ ਕੋਈ ਠੀਕ ਆ, ਉਹਨਾਂ ਨੇ ਕਿਹਾ ਜੀ ਅਸੀਂ ਬੰਨੇ ਉੱਚੇ ਕਰ ਦਿੱਤੇ ਆ, ਉਹਨਾਂ ਨੇ ਕੰਮ ਜ਼ਰੂਰ ਕੀਤਾ ਪਿਛਲੇ ਦੋ ਦੋ ਸਾਲਾਂ ਦੇ ਵਿੱਚ, ਪਰ ਉਹ ਕੰਮ ਇਹ ਨਹੀਂ ਦੱਸਦਾ ਕਿ ਇਹਦੇ ਨਾਲ ਹੜ੍ਹ ਰੁਕ ਜੂਗਾ, ਕਿਉਂਕਿ ਪਾਣੀ ਨੇ ਜਦੋਂ ਆਉਣਾ ਤਾਂ ਉਹਨੇ ਉਹ ਬੰਨੇ ਦੇ ਵੇਖੋ, ਕੱਚੇ ਬੰਨੇ ਨੇ, ਹਾਲੇ ਮਿੱਟੀ ਹੁਣ ਪਾਈ ਹੋਈ ਉਹਨਾਂ ਨੇ, ਸੋ ਉਹ ਤਾਂ ਨਾਲ ਦੀ ਨਾਲ ਖੁਰ ਜਾਣੇ ਆ। ਲੋਕਾਂ ਨਾਲ ਵੀ ਮੈਂ ਵੀ ਮਿਲਿਆ, ਉਹ ਕਹਿੰਦੇ ਜੀ ਇਹ ਕਿੰਨੀ ਸ਼ਾਂਤੀ ਨਗਰ ਦੇ ਵਿੱਚ ਲੋਕਾਂ ਦੀਆਂ ਦੁਕਾਨਾਂ ਦੇ ਘਰਾਂ ਦੇ ਵਿੱਚ ਸੱਤ ਸੱਤ ਫੁੱਟ ਪਾਣੀ ਵੜ ਗਿਆ ਸੀਗਾ, ਤੇ ਉਹ ਉਹਨਾਂ ਜਿਹੜੇ ਬੰਨੇ ਬਣਾਏ ਉਹ ਬੰਨੇ ਨੀਵੇਂ ਆ ਉਹਨਾਂ ਦੇ ਘਰਾਂ ਤੋਂ ਹਾਲੇ ਵੀ। ਸੋ ਉਹ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਕਹਿ ਸਕਦੇ ਕਿ ਇਸੇ ਤਰ੍ਹਾਂ ਬੂਟੀ ਅੜੀ ਪਈ ਹੈ। ਮੈਂ ਆਪ ਖੁਦ ਵੇਖ ਕੇ ਆਇਆ, ਦੌਲਤਪੁਰ ਤੋਂ ਲੈ ਕੇ ਮੈਂ ਚਿੜੀਆ ਘਰ ਤੱਕ ਖੁਦ ਪੈਦਲ ਚੱਲ ਕੇ ਸਾਰੀ ਨਦੀ ਤੇ ਘੁੰਮਿਆ, ਉਸੇ ਤਰ੍ਹਾਂ ਬੂਟੀ ਪਈ ਹੈ, ਉਸੇ ਤਰ੍ਹਾਂ ਉੱਥੇ ਛੋਟੇ ਛੋਟੇ ਆਈਲੈਂਡਸ ਬਣੇ ਹੋਏ ਨੇ, ਬੂਟੇ ਉੱਗੇ ਹੋਏ ਆ, ਪਹਾੜੀ ਕਿੱਕਰਾਂ ਉੱਗੀਆਂ ਹੋਈਆਂ ਨੇ, ਗੰਦ ਜਿਹੜਾ ਲੋਕਾਂ ਨੇ ਸੁੱਟਿਆ ਹੋਇਆ ਉੱਥੇ, ਲੋਕੀ ਵੀ ਜ਼ਿੰਮੇਵਾਰ ਨੇ ਇਹਦੇ ਵਿੱਚ, ਕਿਉਂਕਿ ਲੋਕੀ ਆਪਣਾ ਗੰਦ ਸੁੱਟੀ ਜਾਂਦੇ ਆ। ਆਹ ਦੋ ਤਿੰਨ ਕਲੋਨੀਆਂ ਨੇ, ਉਹਨਾਂ ਦਾ ਸਾਰਾ ਗੰਦਾ ਪਾਣੀ ਇਹਦੇ ਵਿੱਚ ਪੈ ਰਿਹਾ। ਉਹ ਪਾਈਪਾਂ ਨੇ ਜਿਹੜੀਆਂ, ਜਦੋਂ ਨਦੀ ਚੜ੍ਹ ਜੂਗੀ ਉਹ ਪਾਈਪਾਂ ਰਾਹੀਂ ਪਾਣੀ ਵਾਪਸ ਜਾਊਗਾ, ਉਹ ਫਿਰ ਉਹਨਾਂ ਕਲੋਨੀਆਂ ਦੇ ਵਿੱਚ ਭਰੂਗਾ। ਸੋ ਕੋਈ ਪ੍ਰਬੰਧ ਵਾਲੀ ਗੱਲ ਨਹੀਂ ਕਿ ਜੇ ਜੇ ਪਿਛਲੇ ਸਾਲ ਤੇਈ ਵਾਂਗੂ ਹੜ੍ਹ ਆਉਂਦਾ। ਵੈਸੇ ਐਤਵਾਰ ਜਿਹੜਾ ਉਹ ਡਰ ਨਹੀਂ ਹੈਗਾ, ਮੈਨੂੰ ਪੂਰੀ ਯਕੀਨ ਹੈ ਕਿ ਐਤਵਾਰ ਹੜ੍ਹ ਆਊਗਾ ਹੀ ਆਊਗਾ, ਕਿਉਂਕਿ ਜਿਹੜੇ ਹਿਸਾਬ ਨਾਲ ਮੌਨਸੂਨ ਇੰਨੀ ਐਡਵਾਂਸ ਆ ਗਈ, ਔਰ ਤੁਸੀਂ ਦੇਖਿਆ ਹਿਮਾਚਲ ਦੇ ਵਿੱਚ ਕਿੰਨੀ ਤਬਾਹੀ ਮਚਾਈ ਆ, ਪਿੰਡਾਂ ਦੇ ਪਿੰਡ ਰੋੜ ਦਿੱਤੇ ਆ, ਘਰਾਂ ਦੇ ਘਰ, ਦੁਕਾਨਾਂ, ਕਿੰਨਾ ਕਿੰਨੀ ਬਰਬਾਦੀ ਕੀਤੀ ਹੈ। ਲੈਂਡ ਸਲਾਈਡਿੰਗ ਪੰਦਰਾਂ ਥਾਵਾਂ ਤੇ ਸਰਕਾਰ ਮੰਨਦੀ ਆ ਕਿ ਫਲੈਸ਼ ਫਲੱਡ ਜਿਹੜਾ ਉਹ ਬੱਦਲ ਫਟਣ ਦੀਆਂ ਘਟਨਾਵਾਂ ਹੋ ਚੁੱਕੀਆਂ ਹੋਈਆਂ ਨੇ। ਅਮਰੀਕਾ ਦੇ ਟੈਕਸਾਸ ਵੇਖੋ ਕਿੰਨਾ ਐਡਵਾਂਸ ਦੇਸ਼ ਹੈ, ਉੱਥੇ ਵੀ ਦੋ ਤਿੰਨ ਸੌ ਘਰ ਰੁੜ ਗਿਆ ਆ, ਅੱਸੀ ਨੱਬੇ ਬੰਦੇ ਮਰ ਗਏ ਆ। ਹਿਮਾਚਲ ਦੇ ਵਿੱਚ ਸੱਤਰ ਅੱਸੀ ਬੰਦੇ ਜਿਹੜੇ ਆ ਮਰ ਗਏ ਆ, ਕਈ ਲੱਭਦੇ ਨਹੀਂ ਪਏ ਹੈਗੇ। ਇਸੇ ਤਰ੍ਹਾਂ ਉੱਤਰਾਖੰਡ ਦੇ ਵਿੱਚ ਤੁਸੀਂ ਦੇਖਿਆ ਪ੍ਰਯਾਗਰਾਜ ਵਗੈਰਾ, ਉਧਰ ਕਿੰਨਾ ਜਿਹੜਾ ਉਹ ਮੀਂਹ ਪੈ ਚੁੱਕਿਆ, ਆਂਧਰਾ ਪ੍ਰਦੇਸ਼ 'ਚ ਪੈ ਚੁੱਕਿਆ। ਸੋ ਇਸ ਟਾਈਮ ਡਰ ਅੱਜ ਵੀ ਵੇਖੋ ਬੱਦਲ ਬਣ ਗਿਆ, ਹੁਣ ਜੇ ਲਗਾਤਾਰ ਚੌਵੀ ਘੰਟੇ ਮੀਂਹ ਇੱਥੇ ਪੈ ਗਿਆ, ਚੌਵੀ ਘੰਟੇ ਹੀ ਉੱਪਰ ਪੈ ਗਿਆ ਮੁਹਾਲੀ ਵਾਲੇ ਪਾਸੇ ਜਿੱਧਰੋਂ ਨਦੀ ਬਣ ਕੇ ਆਉਂਦੀ ਹੈ, ਸਾਡਾ ਪਟਿਆਲਾ ਕੀ ਰੋਜ਼ ਜਿਹਨੂੰ ਕਹਿੰਦੇ ਆ, ਤੇ ਫਿਰ ਤੇ ਤਿਆਰੀ ਆ ਮੀਂਹ ਦੀ, ਮਤਲਬ ਹੜ੍ਹ ਦੀ ਤਿਆਰੀ ਆ। ਸੋ ਇਸ ਕਰਕੇ ਅਸੀਂ ਆਪਣਾ ਪ੍ਰਬੰਧ ਕਰਨਾ। ਸਰਕਾਰਾਂ ਨੇ ਪਿਛਲੇ ਸਾਲਾਂ ਦੇ ਵਿੱਚ ਬੜਾ ਕੁਝ ਕਿਹਾ।
ਕਿ ਅਸੀਂ ਆਹ ਕਰ ਦਿਆਂਗੇ ਜੀ, ਅਸੀਂ ਉਹ ਕਰ ਦਿਆਂਗੇ। ਹੋਇਆ ਤੇ ਕੁਛ ਨਹੀਂ ਹੈਗਾ। ਉਸੇ ਤਰ੍ਹਾਂ ਨਦੀ ਪਈ ਹੋਈ ਹੈ, ਉਸੇ ਤਰ੍ਹਾਂ ਨਦੀ ਦੇ ਪੁਲ ਪਏ ਹੋਏ ਆ। ਬੂਟੀ ਦਾ ਤੁਸੀਂ ਹਾਲ ਦੱਸ ਹੀ ਚੁੱਕੇ ਹੋ ਸਾਰਾ ਕੁਝ ਜਿਹੜਾ ਆ। ਤੇ ਜਦੋਂ ਹੜ੍ਹ ਆਉਣਾ, ਉਦੋਂ ਅਸੀਂ ਬਿਆਨਾਂ ਨੂੰ ਥੋੜਾ ਅੱਗੇ ਫਿੱਟ ਕਰਨਾ, ਉਦੋਂ ਤਾਂ ਪਾਣੀ ਨੇ ਕਿਸੇ ਪ੍ਰਬੰਧ ਕਰਨ ਨਾਲ ਹੀ ਜਿਹੜਾ ਰੁਕਣਾ ਹੈਗਾ।
ਗੱਲ ਕਰੀਏ, ਤਕਰੀਬਨ ਅੱਜ ਤੋਂ ਦੋ ਸਾਲ ਪਹਿਲਾਂ ਤੁਹਾਨੂੰ ਹੜ੍ਹਾਂ ਦੀ ਮਾਰ ਪਈ ਸੀ ਤੇ ਤਕਰੀਬਨ ਇੱਕਦਮ ਪਾਣੀ ਅੰਦਰ ਵੜਿਆ ਸੀ, ਤਾਂ ਕਿਵੇਂ ਦਾ ਮਾਹੌਲ ਹੋ ਗਿਆ ਸੀ? ਡਰ ਬੈਠ ਗਿਆ ਸੀ ਜਾਂ ਫਿਰ ਕੋਈ ਮਦਦ ਕਰਨ ਵਾਸਤੇ ਆਈ ਸੀ ਸਰਕਾਰੀ ਮੁਲਾਜ਼ਮ?
ਨਹੀਂ, ਦੇਖੋ ਹਿਮਾਂਸ਼ੂ, ਜਦੋਂ ਹੜ੍ਹ ਆਉਂਦਾ ਨਾ, ਜਦੋਂ ਮੁਸੀਬਤ ਹੁੰਦੀ ਆ ਨਾ, ਉਸ ਟਾਈਮ ਕੋਈ ਨਹੀਂ ਤੁਹਾਡੇ ਨੇੜੇ, ਉਦੋਂ ਤੁਹਾਨੂੰ ਆਪ ਹੀ ਹੁੰਦਾ। ਹੁਣ ਦੇਖੋ, ਇਸ ਏਰੀਏ 'ਚ ਹੜ੍ਹ ਆਇਆ, ਮੈਂ ਆਪਣਾ ਘਰ ਸਾਂਭੂਗਾ ਕਿ ਮੈਂ ਕਿਸੇ ਦਾ ਜਾਊਂਗਾ? ਕੋਈ ਨਹੀਂ ਆਇਆ ਉੱਥੇ। ਮਤਲਬ ਇੱਕ ਘੰਟੇ ਦੇ ਵਿੱਚ ਵਿੱਚ ਹੀ ਪਾਣੀ ਚੜ੍ਹ ਕੇ ਜਿਹੜਾ ਇੱਥੋਂ ਜਿੱਥੇ ਆਪਾਂ ਖੜੇ ਆ ਚੜ੍ਹ ਕੇ, ਤੇ ਆਪਾਂ ਜਿੱਥੇ ਇਸ ਟਾਈਮ ਖੜੇ ਆ ਇੱਥੇ ਵੀ ਮੇਰੇ ਲੱਕ ਲੱਕ ਪਾਣੀ ਸੀਗਾ। ਅੰਦਰਾਂ ਵਿੱਚ ਸਾਡੇ ਜਿਹੜਾ ਤੇਈ ਤੇਈ ਚੌਵੀ ਚੌਵੀ ਇੰਚ ਪਾਣੀ ਸੀਗਾ, ਸਾਰਾ ਸਮਾਨ ਖਰਾਬ ਹੋ ਗਿਆ, ਖਾਣ ਪੀਣ ਦਾ ਸਮਾਨ, ਤੇ ਸੋਫੇ ਤਰਦੇ ਫਿਰਨ ਜਿਵੇਂ ਨਦੀ ਦੇ ਸੁੱਟੇ ਹੁੰਦੇ ਤੁਸੀਂ, ਬੈੱਡ ਤਰਦੇ ਫਿਰਨ, ਫਰਿੱਜ ਤਰਦਾ ਫਿਰਦਾ। ਕਿਤਾਬਾਂ ਮੇਰੀਆਂ ਬਹੁਤ ਖਰਾਬ ਹੋ ਗਈਆਂ ਉਸ ਸਾਲ, ਕਿਉਂਕਿ ਕਾਹਲੀ ਕਾਹਲੀ ਚ ਸਮਾਨ ਤੇ ਸਾਂਭ ਲਿਆ, ਲੇਕਿਨ ਜਿਹੜੀਆਂ ਥੱਲੇ ਅਲਮਾਰੀ 'ਚ ਕਿਤਾਬਾਂ ਸੀ ਉਹ ਜਿਹੜੀਆਂ ਫਸ ਗਈਆਂ। ਬਿਸਤਰੇ ਖਰਾਬ ਹੋ ਗਏ ਸਾਡੇ ਤੇ ਕੱਪੜੇ ਖਰਾਬ ਹੋ ਗਏ। ਬਾਅਦ ਚ ਪਤਾ ਲੱਗਣ ਲੱਗਾ ਵੀ ਸਮਾ ਪਾਣੀ ਜਿਹੜਾ ਉਹ ਕਿੱਥੇ ਕਿੱਥੇ ਵੜ ਕੇ ਕਿੱਥੇ ਕਿੱਥੇ ਕਰ ਗਿਆ ਸਾਰਾ ਖਰਾਬ। ਸੋ ਉਸ ਵਕਤ ਬਹੁਤ ਪੈਨਿਕ ਸੀਗਾ, ਕੋਈ ਨਹੀਂ ਆਇਆ ਮਦਦ ਮੁਦਦ ਕਰਨ, ਕੋਈ ਨਹੀਂ ਆਇਆ। ਹਾਂ, ਡਿਪਟੀ ਕਮਿਸ਼ਨਰ ਮੈਡਮ ਨੇ ਉਦੋਂ ਜਿਹੜਾ ਉਹ ਮੈਡਮ ਸਾਨੀ ਸੀਗੇ, ਮੀਨਾਕਸ਼ੀ ਸਾਨੀ, ਮੀਨਾਕਸ਼ੀ ਸਾਨੀ ਸ਼ਾਇਦ,
ਹਾਂਜੀ,
ਨਹੀਂ ਮੈਨੂੰ ਨਾਮ ਭੁੱਲ ਰਿਹਾ ਵਾਲਾ, ਮੈਡਮ ਸਾਨੀ ਸੀਗੇ ਉਹਨਾਂ ਦੇ, ਉਹਨਾਂ ਨੇ ਆਰਮੀ ਨੂੰ ਜ਼ਰੂਰ ਬੁਲਾ ਲਿਆ ਸੀਗਾ। ਆਰਮੀ ਨੇ ਬਹੁਤ ਮਦਦ ਕੀਤੀ ਆ। ਅਸੀਂ ਸਵੇਰੇ ਸਾਢੇ ਚਾਰ ਵਜੇ, ਮੇਰੇ ਦੋਸਤ ਆ ਇੱਕ ਜਸਬੀਰ ਸਿੰਘ, ਡਾਕਟਰ ਜਸਬੀਰ ਯੂਨੀਵਰਸਿਟੀ ਚੋਂ ਰਿਟਾਇਰ ਹੋਏ ਆ ਡਾਕਟਰ, ਉਹ ਰਾਤ ਨੂੰ ਹੀ ਆ ਗਏ, ਅਰਬਨ ਅਸਟੇਟ ਦੇ ਬਾਹਰ ਆ ਕੇ ਖੜ ਗਏ। ਪਤਾ ਲੱਗ ਗਿਆ ਉਹਨਾਂ ਨੂੰ ਵੀ ਅਸੀਂ ਘਿਰ ਗਏ ਆ। ਉਹਨਾਂ ਨੇ ਰਾਤ ਨੂੰ ਹੀ ਆਰਮੀ ਨੂੰ ਕਹਿ ਦਿੱਤਾ ਆ ਕੇ ਕਿ ਵੀ ਸਾਡੇ ਐਸਾ ਐਸਾ ਦੋਸਤ ਆ ਫਸੇ ਹੋਏ ਆ, ਉਹਨਾਂ ਨੂੰ ਕੱਢ ਕੇ ਲਿਆਓ। ਉਹਨਾਂ ਨੇ ਬਾਰਾਂ ਵਜੇ ਕਿਹਾ, ਸਾਡੀ ਵਾਰੀ ਸਵੇਰੇ ਸਾਢੇ ਚਾਰ ਵਜੇ ਆਈ, ਕਿਉਂਕਿ ਉਹ ਲੋਕਾਂ ਨੂੰ ਕੱਢਦੇ ਪਏ ਸੀ। ਆਰਮੀ ਵਾਲੇ ਆ ਕੇ ਇੱਥੋਂ ਸਾਨੂੰ ਆ ਕੇ ਨਾਲ ਪੌੜੀਆਂ ਲਾ ਕੇ ਅਸੀਂ ਫਿਰ ਲੋਕ ਲੂਕ ਲਾ ਕੇ ਜਿਹੜੇ ਆ ਉਹ ਨਿਕਲ ਗਏ। ਅਸੀਂ ਸੱਤ ਦਿਨਾਂ ਬਾਅਦ ਫਿਰ ਘਰੇ ਆਏ। ਆਉਂਦੇ ਰੋਜ਼ ਹੀ ਸਫਾਈ ਕਰਕੇ ਜਾਂਦੇ ਸੀ, ਕਿਉਂਕਿ ਚੌਵੀ ਘੰਟੇ ਬਾਅਦ ਪਾਣੀ ਜਿਹੜਾ ਉਹ ਉਤਰਿਆ ਸੀ। ਸੋ ਉਹ ਪੈਨਿਕ, ਉਹ ਡਰ ਮੈਨੂੰ ਲੱਗਦਾ ਕੋਈ ਬਰਦਾਸ਼ਤ ਨਹੀਂ ਕਰ ਸਕਦਾ। ਅਸੀਂ ਅਫੋਰਡ ਨਹੀਂ ਕਰ ਸਕਦੇ ਕਿ ਅਸੀਂ ਓਨਾ ਵੱਡਾ ਨੁਕਸਾਨ ਦੁਬਾਰੇ ਫੇਰ ਝੱਲੀਏ।
ਕਿੰਨਾ ਪਰਸੈਂਟ ਨੁਕਸਾਨ ਹੋਇਆ ਸੀ, ਕਿੰਨੇ ਪੈਸਿਆਂ ਦੇ ਨੁਕਸਾਨ ਹੋਇਆ ਸੀ?
ਮਤਲਬ ਮੰਨ ਕੇ ਚਲੋ ਸਾਡੇ ਜਿਹੜੇ ਇਸ ਏਰੀਏ ਸੀਗੇ, ਇਸ ਏਰੀਏ ਤੇ ਲੋਕਾਂ ਕਈਆਂ ਨੇ ਤਾਂ ਦੱਸਿਆ ਕਿ ਦਸ ਦਸ ਪੰਦਰਾਂ ਪੰਦਰਾਂ ਲੱਖ ਦਾ ਵੀ ਨੁਕਸਾਨ ਹੋ ਗਿਆ, ਕਈਆਂ ਦੀਆਂ ਬੇਸਮੈਂਟਾਂ ਸੀ ਇੱਥੇ, ਕਮਰਸ਼ੀਅਲ ਏਰੀਆ। ਮੇਰਾ ਆਪਣਾ ਕੋਈ ਚਾਰ ਲੱਖ ਦਾ ਨੁਕਸਾਨ ਜਿਹੜਾ ਹੋ ਗਿਆ, ਕਿਉਂਕਿ ਬੈੱਡ ਸਾਰੇ ਖਰਾਬ ਹੋ ਗਏ, ਸੋਫੇ ਸਾਰੇ ਖਰਾਬ ਹੋ ਗਏ, ਕੱਪੜੇ ਖਰਾਬ ਹੋ ਗਏ, ਦੁਬਾਰੇ ਸਭ ਕੁਝ ਕਰਨਾ ਪਿਆ, ਫਰਿੱਜ ਖਰਾਬ ਹੋ ਗਈ, ਮਸ਼ੀਨ ਖਰਾਬ ਹੋ ਗਈ। ਸੋ ਬਹੁਤ ਬਹੁਤ ਸਾਰਾ ਨੁਕਸਾਨ। ਜਿਹੜੀਆਂ ਕਿਤਾਬਾਂ ਖਰਾਬ ਹੋ ਗਈਆਂ ਉਹਨਾਂ ਦੇ ਤੇ ਕੋਈ ਕਾਊਂਟਿੰਗ ਹੀ ਨਹੀਂ ਨਾ, ਬੜੀਆਂ ਮੁੱਲਵਾਨ ਕਿਤਾਬਾਂ ਸੀਗੀਆਂ, ਉਹ ਦੁਬਾਰੇ ਹੁਣ ਹੌਲੀ ਹੌਲੀ ਇਕੱਠੀਆਂ ਕਰਦੇ ਪਏ ਹੈਗੇ ਆ। ਸੋ ਬੜਾ ਵੱਡਾ ਨੁਕਸਾਨ ਹੋਇਆ। ਨੁਕਸਾਨ ਹਿਮਾਂਸ਼ੂ ਜੀ ਜਿਹੜਾ ਪੈਸੇ ਦਾ ਹੁੰਦਾ ਨਾ, ਉਹ ਬੰਦਾ ਝੱਲ ਲੈਂਦਾ। ਜਿਹੜਾ ਮਾਨਸਿਕ ਤੌਰ ਤੇ ਨੁਕਸਾਨ ਹੁੰਦਾ ਨਾ, ਜਿਹੜੇ ਇੱਥੇ ਮੈਂ ਤੁਹਾਨੂੰ ਦੱਸਦਾ, ਇੱਥੇ ਸਾਡੇ ਨਾਲ ਫੇਜ਼ ਟੂ ਦੇ ਵਿੱਚ ਇੱਕ ਲਾਲ ਕੁਆਟਰ ਨੇ, ਉੱਥੇ ਸਾਡੇ ਵਰਗੇ ਲੋਕ ਤਾਂ ਉੱਪਰਲੇ ਘਰਾਂ 'ਚ ਬਹਿ ਗਏ ਜਾ ਕੇ, ਜਾਂ ਬੇੜੀਆਂ 'ਚ ਨਿਕਲ ਕੇ ਚਲੇ ਗਏ, ਜਾਂ ਗੁਆਂਢੀਆਂ ਦੇ ਘਰੇ ਬਹਿ ਗਏ। ਸਾਡੇ ਕੋਲੇ ਆਪਣਾ ਸਮਾਨ ਸੀਗਾ। ਇੱਕ ਪਰਿਵਾਰ ਹੈ ਇੱਥੇ, ਉਹਨਾਂ ਦਾ ਲਾਲ ਕੁਆਟਰਾਂ 'ਚ ਘਰ ਹੈ, ਉਹਨਾਂ ਦੇ ਛੱਤ ਦੇ ਉੱਪਰ ਕੋਈ ਘਰ ਨਹੀਂ ਹੈਗਾ, ਲੇਕਿਨ ਘਰ 'ਚ ਪਾਣੀ ਭਰ ਗਿਆ ਚਾਰ ਚਾਰ ਪੰਜ ਪੰਜ ਫੁੱਟ। ਗਰੀਬ ਲੋਕ ਨੇ, ਉਹ ਆਏ ਹੋਏ ਯੂਪੀ ਤੋਂ, ਇੱਥੇ ਮਿਹਨਤ ਕਰਦੇ ਵਿਚਾਰੇ। ਸਾਡੇ ਘਰੇ ਉਹ ਲੜਕੀ ਜਿਹੜੀ ਆ ਕੇ ਸਾਡੀ ਮਦਦ ਕਰਦੀ ਇੱਥੇ। ਉਹ ਤਿੰਨ ਦਿਨ ਛੱਤ ਤੇ ਬੈਠੇ ਰਹੇ, ਛੱਤ ਤੇ। ਫਿਰ ਉਹ ਸਭ ਤੋਂ ਵੱਡੀ ਤਰਾਸਦੀ ਹੋਈ ਕਿ ਜਿੰਨੇ ਦਿਨ ਪਾਣੀ ਰਿਹਾ ਨਾ, ਓਨੇ ਦਿਨ ਮੀਂਹ ਨਹੀਂ ਪਿਆ, ਤੇ ਥੱਲੇ ਪਾਣੀ, ਉੱਪਰ ਤਪਦਾ ਸੂਰਜ ਪੜਦਾ ਮਾਰੇ। ਉਹ ਕਹਿੰਦੇ ਜੀ ਅਸੀਂ ਤਿੰਨ ਦਿਨ ਬੈਠੇ, ਪਿਸ਼ਾਬ ਕਰਨ ਨੂੰ ਥਾਂ ਨਹੀਂ ਸੀ ਹੈਗੀ ਉੱਥੇ। ਬੱਚੇ ਪਾਣੀ ਨਾ ਪੀਣ ਇਸ ਕਰਕੇ ਕਿ ਸਾਨੂੰ ਪਿਸ਼ਾਬ ਕਰਨਾ ਪੈਣਾ, ਰੋਟੀ ਨਾ ਖਾਣ ਕਿਉਂਕਿ ਸਾਨੂੰ ਹਾਜਤ ਤੇ ਜਾਣਾ ਪਊ, ਜਾਵਾਂਗੇ ਕਿੱਥੇ? ਤੁਸੀਂ ਵੇਖੋ ਇਹੋ ਜਿਹੇ ਪਰਿਵਾਰਾਂ ਦੀ, ਗਰੀਬ ਪਰਿਵਾਰਾਂ ਦੀ ਹਾਲਤ ਕੀ ਹੋਈ ਹੋਣੀ। ਸਰਕਾਰਾਂ ਨੂੰ ਕੀ ਫਰਕ ਪੈਂਦਾ? ਉੱਥੋਂ ਬਿਆਗ ਦਲ ਦੇਣਾ, ਉੱਥੋਂ ਮੀਡੀਆ ਸਰਕਾਰ ਆਉਂਦੀ ਹੈ ਆਪਣੇ ਨਾਲ ਲੈ ਕੇ ਆਉਂਦੀ ਮੀਡੀਆ ਤੁਹਾਡੇ ਵਰਗਿਆਂ ਨੂੰ ਕਿ ਜੀ ਮੰਤਰੀ ਸਾਹਿਬ ਜਿਹੜੇ ਉਹ ਇੰਜ ਕਰਕੇ ਨਾ ਫੋਟੋ ਖਿੱਚਣਗੇ, ਖਲੋਣਗੇ ਜੀ ਦੇਖੋ ਮੰਤਰੀ ਸਾਹਿਬ, ਮਾਨ ਸਾਹਿਬ। ਹੁਣ ਮੈਨੂੰ ਹੈਰਾਨੀ ਉਦੋਂ ਹੋਈ ਬੜੀ ਵੱਡੀ ਕਿ ਮਾਨ ਸਾਹਿਬ, ਸੀਐਮ ਸਾਹਿਬ ਕਿਸ਼ਤੀ ਦੇ ਵਿੱਚ ਜਾ ਕੇ ਸਮਾਨ ਵੰਡਦੇ ਫਿਰਦੇ ਆ। ਵੈਸੇ ਭਾਵੇਂ ਗੁੱਸਾ ਹੀ ਕਰ ਲੈਣ ਉਹ, ਸੀਐਮ ਦਾ ਕੰਮ ਨਹੀਂ ਹੁੰਦਾ ਇਹ। ਸੀਐਮ ਦਾ ਕੰਮ ਹੁੰਦਾ ਪ੍ਰਸ਼ਾਸਨ ਤੋਂ ਕੰਮ ਕਰਾਉਣਾ। ਡਿਪਟੀ ਕਮਿਸ਼ਨਰ ਹੀ ਜੇ ਆ ਕੇ ਬੈਠ ਜੂ ਵਿੱਚ ਕਿਸ਼ਤੀ ਦੇ ਤੇ ਉਹ ਕੰਮ ਕਿੱਥੋਂ ਕਰਾਊਗੀ? ਠੀਕ ਹੈ ਨਾ? ਇਹ ਡਰਾਮੇ ਆ ਸਾਰੇ ਵੀ ਆਹ ਦੇਖੋ ਜੀ ਅਸੀਂ ਕਿੰਨਾ ਕੰਮ ਕਰਦੇ। ਕਮਾਲ ਦੀ ਗੱਲ ਹੈ ਯਾਰ, ਇਹਦਾ ਮਤਲਬ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਤੁਸੀਂ ਆਪ ਜਾ ਕੇ ਵੰਡਣ ਡਏ ਹੋ, ਤੇ ਕਿੰਨੇ ਕੁ ਘਰਾਂ ਦੇ ਵਿੱਚ ਜਾ ਕੇ ਤੁਸੀਂ ਵੰਡ ਲਓਗੇ? ਕਿਸ਼ਤੀ ਜਿਹੜੀ ਉਲਟ ਚੱਲੀ ਸੀ ਉਹਨਾਂ ਦੀ, ਫੋਟੋ ਦੇ ਚੱਕਰ ਦੇ ਵਿੱਚ ਹੀ ਫੋਟੋ ਸ਼ੋਅ ਕਰਨਾ ਹੈਗਾ। ਜਿਵੇਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਨੂੰ ਸ਼ੋਅ ਦਾ ਬੜਾ ਸ਼ੌਕ ਹੈਗਾ, ਫੋਟੋ ਖਿਚਾਉਂਦੇ ਆ ਬੜੀਆਂ ਵਧੀਆ, ਮਾਨ ਸਾਹਿਬ ਨੂੰ ਵੀ, ਇਹਨਾਂ ਦੇ ਮੰਤਰੀਆਂ ਨੂੰ ਵੀ ਬੜਾ ਸ਼ੌਕ ਹੈਗਾ। ਇਹਨਾਂ ਦੇ ਨਹੀਂ, ਜਿਹੜੀਆਂ ਪਹਿਲੀਆਂ ਸਰਕਾਰਾਂ ਵੀ ਆਉਂਦੀਆਂ ਰਹੀਆਂ ਨੇ, ਆਪਣੇ ਹੜ੍ਹ ਆਇਆ ਸੀ ਘੱਗਰ ਦੇ ਵਿੱਚ, ਜਨਮੇਜਾ ਸਿੰਘ ਸੇਖੋਂ ਮੰਤਰੀ ਹੁੰਦੇ ਸੀ ਉਦੋਂ, ਤੇ ਉਹ ਵੰਡਣ ਆਏ ਸੀਗੇ ਉੱਥੇ, ਦੋ ਹਜ਼ਾਰ ਦਸ ਦੀ ਗੱਲ ਹੈ, ਘੜਾਮ ਦੇ ਵਿੱਚ ਫੀਡ ਵੰਡਣ ਆਏ, ਤਿੰਨ ਚਾਰ ਘੰਟੇ ਆਏ ਨਹੀਂ, ਤੇ ਉਹ ਟਰੱਕ ਖੜਾ ਰਿਹਾ ਵੀ ਪੱਤਰਕਾਰ ਵੀ ਵੇਟ ਕਰਦੇ ਰਹੇ ਵੀ ਮੰਤਰੀ ਸਾਹਿਬ ਆਉਣਗੇ, ਉਹ ਉਹ ਵੰਡਣਾ ਸ਼ੁਰੂ ਕਰਨਗੇ ਜੀ ਫੀਡ। ਜਦੋਂ ਲੋਕੀ ਤੰਗ ਹੋ ਗਏ, ਲੋਕੀ ਚੁੱਕ ਕੇ ਹੀ ਲੈ ਗਏ ਸਾਰਾ ਕੁਝ, ਆਪੇ ਹੀ ਲੁੱਟ ਕੇ ਲੈ ਗਏ ਸਾਰਾ ਕੁਝ। ਮੰਤਰੀ ਜੀ ਬਾਅਦ ਚ ਆਏ, ਫੋਟੋ ਖਿਚਾ ਕੇ ਚਲੇ ਗਏ। ਇਸੇ ਤਰ੍ਹਾਂ ਬਾਕੀ ਸਰਕਾਰਾਂ ਵੀ ਇਹੀ ਕਰਦੀਆਂ ਰਹੀਆਂ ਨੇ। ਕਾਂਗਰਸ, ਅਕਾਲੀ ਸਭ ਜ਼ਿੰਮੇਵਾਰ ਨੇ ਸਾਰੇ ਕਿਸੇ ਦੇ ਲਈ।
ਕਿ ਸਿਰਫ ਸ਼ੋਅ ਆਫ ਚੱਲਦਾ ਹੈ ਕਿ ਲੋਕਾਂ ਦੀ ਮਦਦ ਦੇ ਨਾਮ ਦੇ ਉੱਤੇ ਦਿਖਾਵੇ ਚੱਲ ਰਹੇ ਨੇ, ਕਿ ਦਿਖਾਇਆ ਜਾ ਰਿਹਾ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਇੱਕ ਕਾਗਜ਼ੀ ਪੱਤਰ ਤੇ ਹੀ ਆ।
ਬਸ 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 ਇਹ ਐਵੇਂ ਡਰਾਮੇਬਾਜ਼ੀ ਹੈ, ਪਬਲਿਸਿਟੀ ਹੈ, ਗਰਾਊਂਡ ਲੈਵਲ ਤੇ ਜਿਹੜਾ ਕੁਝ ਨਹੀਂ ਹੋ ਰਿਹਾ। ਇਸ ਵਾਰ ਤਾਂ ਸਾਨੂੰ ਇਹ ਪਤਾ ਲੱਗਿਆ ਕਿ ਡਰੇਨੇਜ ਡਿਪਾਰਟਮੈਂਟ ਨੂੰ ਜਿਹੜਾ ਨਦੀਆਂ ਨਾਲੇ ਸਾਫ਼ ਕਰਨ ਵਾਸਤੇ ਪੈਸੇ ਦਿੱਤੇ ਗਏ ਸੀਗੇ, ਉਹ ਕੰਮ ਹੀ ਨਹੀਂ ਅਲਾਟ ਹੋਏ ਹਾਲੇ ਤੱਕ। ਇਹ ਪਤਾ ਲੱਗ ਰਿਹਾ ਹੁਣ ਕਿੰਨੀ ਕੁ ਸੱਚਾਈ ਹੈ ਇਹਦੇ ਪਿੱਛੇ ਤੇ ਪਤਾ ਲੱਗੂਗਾ। ਔਰ ਪਤਾ ਲੱਗਾ ਕਿ ਉਹ ਐਨਡੀਆਰਐਫ ਨੂੰ ਦੇਣ ਲੱਗੇ ਆ। ਉੱਤੋਂ ਮੀਂਹ ਆਈ, ਕਹਿੰਦੇ ਉੱਤੋਂ ਆਈ ਜੰਨ ਵਿੰਨੋ ਕੁੜੀ ਦੇ ਕੰਨ। ਆਹ ਤਾਂ ਹਾਲ ਆ, ਮਤਲਬ ਅੱਗ ਲੱਗੀ ਆ ਹੁਣ ਜਿਹੜਾ ਖੂਹ ਪੁੱਟਣ ਲੱਗਿਆ ਵੀ ਪਾਣੀ ਕੱਢਣਾ ਸੀ। ਇਹ ਹਾਲਤ ਹੈ ਇਹਨਾਂ ਲੋਕਾਂ ਦੀ।
ਇੱਕ ਤੁਹਾਡੇ ਬੈੱਡ ਦਾ ਜ਼ਿਕਰ ਸੁਣਦੇ ਆ ਰਹੇ ਹਾਂ ਕਿ ਬੈੱਡ ਤੁਸੀਂ ਉੱਪਰ ਚੜ੍ਹਾ ਤੇ ਖਾਸਾ ਕੋਈ ਸਿਸਟਮ ਕਰੇ, ਕੀ ਸਿਸਟਮ ਕਰਿਆ ਜੀ ਸਰ?
ਹਾਂ, ਉਹ ਇਸ ਤਰ੍ਹਾਂ ਮੈਂ ਤੁਹਾਨੂੰ ਫੋਟੋਆਂ ਵੀ ਦੇ ਦੇਣਾ, ਤੁਸੀਂ ਉਹ ਵੀ ਵੇਖ ਲੈਣਾ ਉਹਦੇ ਵਿੱਚ। ਉਹ ਇਹ ਸੀ ਕਿਉਂਕਿ ਪਿਛਲੇ ਸਾਲ ਜਦੋਂ ਹੜ੍ਹ ਨਹੀਂ ਆਏ, ਅਸੀਂ ਸੋਚਿਆ ਜੇ ਫੇਰ ਆ ਗਏ ਫੇਰ ਕੀ ਕਰੀਏ। ਸੋ ਮੈਂ ਤਿੰਨ ਫੁੱਟ ਦੇ ਉੱਚੇ ਉੱਚੇ ਬੈਂਚ ਬਣਵਾਏ, ਥੱਲਿਓਂ ਉਹ ਡੇਢ ਫੁੱਟ ਚੌੜਾ ਸੀ, ਉੱਪਰੋਂ ਜਿਹੜਾ ਨੌਂ ਇੰਚ ਸੀਗਾ। ਲੋਹੇ ਦੇ ਬੈ- ਬੈਂਚ ਬਣਾ ਲਏ, ਬੜੇ ਸੋਹਣੇ ਆ, ਤੁਸੀਂ ਦੇਖ ਰਹੇ ਹੋਵੋਗੇ ਤਸਵੀਰਾਂ ਦੇ ਵਿੱਚ। ਤੇ ਉਹਨਾਂ ਨੂੰ ਰੰਗ ਕਰਕੇ ਸੋ ਬੈੱਡ ਜਿਹੜੇ ਆ, ਬੈੱਡਾਂ ਦੇ ਥੱਲੇ ਪੰਜ ਪੰਜ ਲਾਤੇ, ਚੁੱਕ ਕੇ ਛੇ ਬੰਦੇ ਬੁਲਾਏ, ਉਹਨਾਂ ਨੇ ਉੱਪਰ ਚੁੱਕਤਾ, ਅਸੀਂ ਥੜੇ ਉਹ ਥੱਲੇ ਦੇ ਤੇ, ਇਸੇ ਤਰ੍ਹਾਂ ਸੋਫਿਆਂ ਦੇ ਥੱਲੇ ਦੇ ਤੇ ਸਾਰੇ ਬੈੱਡ। ਅਸੀਂ ਆਪਣਾ ਘਰ ਦਾ ਜਿਹੜਾ ਪਿਛਲੇ ਸਾਲ ਅੱਸੀ ਪਰਸੈਂਟ ਸਮਾਨ ਉਹਨਾਂ ਤੇ ਚੜਾ ਦਿੱਤਾ, ਦੋ ਮਹੀਨੇ ਅਸੀਂ ਨਹੀਂ ਲਾਇਆ। ਸੋ ਅਹ, ਕਿਸੇ ਨੇ ਕਿਹਾ ਜੇ ਗੈਸਟ ਆ ਜਾਣ, ਮੈਂ ਕਿਹਾ ਵੀ ਭਾਈ ਉਹ ਗੱਲ ਹੋ ਗਈ ਕਿ ਚਮਗਿੱਦੜਾਂ ਦੇ ਘਰੇ ਪ੍ਰਾਹੁਣੇ ਆ ਗਏ ਤੇ ਉਹ ਕਹਿੰਦਾ ਯਾਰਾਂ ਨੂੰ ਕਿੱਥੇ ਸਵਾਓਗੇ? ਉਹ ਕਹਿੰਦਾ ਜਿੱਥੇ ਅਸੀਂ ਅਸੀਂ ਲਟਕੇ ਉੱਥੇ ਤੁਸੀਂ ਵੀ ਲਟਕ ਜਾਓ। ਸੋ ਅਸੀਂ ਉਹਨਾਂ ਨੂੰ ਕਿਹਾ ਵੀ ਬੈੱਡਾਂ ਦੇ ਉੱਤੇ ਹੀ ਸੌਣਾ ਪਊਗਾ, ਔਰ ਉਹਦੇ ਉੱਤੇ ਤੁਸੀਂ ਚੜ੍ਹ ਸਕਦੇ ਸੀ, ਸੌਂ ਸਕਦੇ ਸੀ, ਉਹ ਹਿੱਲਦੇ ਤੱਕ ਨਹੀਂ ਸੀ, ਕਿਉਂਕਿ ਚਾਲੀ ਹਜ਼ਾਰ ਰੁਪਇਆ ਲਾਇਆ ਸੀ ਉਹਨਾਂ ਤੇ, ਉਹ ਹਾਲੇ ਵੀ ਬਣੇ ਪਏ ਆ। ਸੋ ਹੁਣ ਤਿਆਰੀ ਕਰਨ ਲੱਗੇ ਹਾਂ ਅਸੀਂ, ਉਹ ਵੀ ਹੁਣ ਚੜਾਉਣ ਜਿਹੜੇ ਆ ਲੱਗੇ ਆ ਉਹਨਾਂ ਬੈੱਡਾਂ।
ਦੋ ਹਜ਼ਾਰ ਤੇਈ ਦੀ ਮਾਰ ਨੇ ਇਹ ਜਿਹਾ ਡਰ ਪਾਤਾ ਕਿ ਹਰ ਸਾਲ ਮੌਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਤਿਆਰੀਆਂ ਸ਼ੁਰੂ ਕਰ ਦਿੰਦੇ।
ਬਿਲਕੁਲ ਬਿਲਕੁਲ ਕਰਨੀਆਂ ਪੈਂਦੀਆਂ ਨੇ, ਜਿਹੜੇ ਨਹੀਂ ਕਰਨਗੇ ਉਹ ਪਛਤਾਉਣਗੇ। ਸਰਕਾਰਾਂ ਨੂੰ ਤਾਂ ਚਾਹੀਦਾ ਹੁੰਦਾ ਇਹੋ ਜਿਹਾ ਮਸਲਾ ਆਵੇ ਤੇ ਉਹ ਫਿਰ ਬਿਆਨ ਦੇਣਗੇ, ਤੇ ਜਿਹੜੇ ਅਫਸਰ ਹੈ ਉਹਨਾਂ ਦੇ ਹੀ ਤਾਂ ਖੁਸ਼ੀਆਂ ਬਣ- ਬਣ ਜਾਂਦੀਆਂ ਨੇ, ਕਿਉਂਕਿ ਜਿਹੜੀਆਂ ਨੇ ਉਹ ਫਿਰ ਉਹਨਾਂ ਨੂੰ ਕਮਾਈਆਂ ਵੀ ਤੇ ਹੋਣੀਆਂ ਹੁੰਦੀਆਂ ਨੇ ਨਾ। ਹਾਂਜੀ, ਅੱਗੋਂ ਸਮਾਨ ਵਿਖਾਉਣਾ ਵੀ ਇੰਨਾ ਰੁੜ ਗਿਆ, ਉੱਥੇ ਜੇ ਹਜ਼ਾਰ ਬੋਰੀ ਆ ਤੇ ਕਹਿ ਦੇਣਾ ਜੀ ਚਾਰ ਹਜ਼ਾਰ ਰੁੜ ਗਈ, ਸੀਮਟ ਹੋ ਗਿਆ ਖਰਾਬ, ਇੰਨਾ ਹੋ ਗਿਆ। ਉਹ ਸਰਕਾਰਾਂ ਦੇ ਕੰਮ ਚੱਲਦੇ ਆ, ਇਸੇ ਕਰਕੇ ਜਿਹੜਾ ਨਾ ਉਹ ਡਿਵੈਲਪਮੈਂਟ ਜਿਹੜੀ ਆ ਉਹ ਨਹੀਂ ਹੁੰਦੀ। ਸੋ ਰੱਬ ਆਸਰੇ ਆ, ਅਸੀਂ ਆਪਣਾ ਪ੍ਰਬੰਧ ਜਿਹੜਾ ਉਹ ਕਰ ਲਿਆ ਹੋਇਆ।
Thank you sir. ਜਿਵੇਂ ਤੁਸੀਂ ਸੁਣਿਆ ਕਿ ਉਹਨਾਂ ਦਾ ਕਹਿਣਾ ਹੈ ਕਿ ਚਾਹੇ ਸਰਕਾਰਾਂ ਕੰਮ ਕਰ ਰਹੀਆਂ ਨੇ, ਨਹੀਂ ਕਰ ਰਹੀਆਂ, ਅਸੀਂ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਿੱਤੀਆਂ ਨੇ, ਕਿਉਂਕਿ ਪਾਣੀ ਜਾਂ ਹੜ੍ਹ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ, ਉਹਦੀ ਮਾਰ ਇੱਕਦਮ ਆਉਂਦੀ ਹੈ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India Focus twenty four ਦੇ ਨਾਲ।